ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੀਆਂ ਕਿਸਾਨ ਜਥੇਬੰਦੀਆਂ ਦਿੱਲੀ ਜਾਣ ਲਈ ਬਜ਼ਿੱਦ ਦਿਖਾਈ ਦਿੰਦੀਆਂ, ਪਰੰਤੂ ਜਿਸ ਤਰ੍ਹਾਂ ਇੱਕ ਵੱਡਾ ਮਾਹੌਲ, ਤਣਾਅਮਈ ਮਾਹੌਲ ਜਾਂ ਟਕਰਾਅ ਵਾਲਾ ਮਾਹੌਲ ਦਿਖਾਈ ਦਿੱਤਾ ਸੀ, ਉਸ ਦਰਮਿਆਨ ਪ੍ਰਿਤਪਾਲ ਤੇ ਸ਼ੁਭਕਰਨ ਸਿੰਘ ਅਜਿਹੇ ਨੌਜਵਾਨ ਸਨ ਜਿਨ੍ਹਾਂ ਦੇ ਨਾਲ ਮਾੜਾ ਵਿਵਹਾਰ ਹੋਇਆ, ਇੱਥੋਂ ਤੱਕ ਕਿ ਸ਼ੁਭਕਰਨ ਸਿੰਘ ਦੀ ਮੌਤ ਹੋ ਜਾਂਦੀ ਹੈ। ਤੇ ਫਿਰ ਸ਼ੁਭਕਰਨ ਸਿੰਘ ਦੇ ਮਸਲੇ ਦੇ ਉੱਤੇ ਕਿਸਾਨ ਜਥੇਬੰਦੀਆਂ ਸਾਰੇ ਪ੍ਰੋਗਰਾਮ ਟਾਲ ਦਿੰਦੀਆਂ ਜਾਂ ਕਹਿ ਸਕਦੇ ਹਾਂ ਕਿ ਦਿੱਲੀ ਜਾਣ ਦਾ ਫੈਸਲਾ ਵੀ ਟਲਿਆ ਰਹਿ ਜਾਂਦਾ ਹੈ। ਤਾਂ ਹੁਣ ਉਨੱਤੀ ਤਰੀਕ ਤੱਕ ਕਿਸਾਨ ਜਥੇਬੰਦੀਆਂ ਨੇ ਇੱਕ ਕਾਲ ਦਿੱਤੀ ਸੀ ਕਿ ਸਾਰੇ ਪ੍ਰੋਗਰਾਮ ਰੱਦ ਕਰ ਦਿੱਤੇ ਗਏ ਹੈ, ਦਿੱਲੀ ਜਾਣ ਦਾ ਕੀ ਫੈਸਲਾ ਵੀ ਰੱਦ ਹੋ ਗਿਆ ਹੈ ਜਾਂ ਬਹੁਤ ਸਾਰੇ ਸਵਾਲ ਇਸ ਗੱਲ ਦੇ ਉੱਠ ਰਹੇ ਹੈ ਕਿ ਜਿਸ ਤਰ੍ਹਾਂ ਸਰਵਣ ਸਿੰਘ ਪੰਧੇਰ ਹੋਰਾਂ ਨੇ ਐਸਕੇਐਮ ਦੇ ਉੱਤੇ ਦੋਸ਼ ਲਗਾਇਆ ਹੈ, ਤਾਂ ਹੁਣ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ jogindersinghugraha ਨੇ ਵੀ ਐਸਕੇਐਮ ਦਾ ਮੈਂਬਰ ਹੋਣ ਦੇ ਨਾਤੇ ਜਿਸ ਤਰ੍ਹਾਂ ਦੀ ਸਫਾਈ ਰੱਖੀ ਹੈ ਜਾਂ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਕਿ ਸੰਘਰਸ਼ ਕਰ ਰਹੀਆਂ ਜਥੇਬੰਦੀਆਂ ਲਈ ਏਕਤਾ ਸਭ ਤੋਂ ਵੱਡੀ ਹੁੰਦੀ ਹੈ ਤੇ ਏਕਤਾ ਕਰਕੇ ਹੀ ਸਾਰੇ ਸੰਘਰਸ਼ ਜਿੱਤੇ ਜਾ ਸਕਦੇ ਆ। ਜਿਸ ਤਰ੍ਹਾਂ ਸਰਵਣ ਸਿੰਘ ਪੰਧੇਰ ਨੇ ਵੱਡੇ ਸਵਾਲ ਐਸਕੇਐਮ ਦੇ ਖੜੇ ਕੀਤੇ ਸੀ, ਤਾਂ ਹੁਣ ਉਗਰਾਹਾਂ ਜਥੇਬੰਦੀ ਦੇ ਆਗੂਆਂ ਨੇ ਵੀ ਮੋੜਵਾਂ ਜਵਾਬ ਦਿੱਤਾ ਹੈ, ਜਿਸ ਦੇ ਵਿੱਚ ਸਿੱਧੇ ਤੌਰ ਤੇ jogindersinghugraha ਨੇ ਕਿਹਾ ਕਿ ਜਿਸ ਤਰ੍ਹਾਂ ਸਰਵਣ ਸਿੰਘ ਪੰਧੇਰ ਹੋਰੀ ਬਿਆਨ ਦਾਗ ਰਿਹਾ ਜਾਂ ਸਵਾਲ ਖੜੇ ਕਰ ਰਹੇ ਆ, ਤਾਂ ਐਸਕੇਐਮ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਐਸਕੇਐਮ ਦੇ ਜਿਹੜੇ ਪ੍ਰੋਗਰਾਮ ਨੇ ਉਹਨਾਂ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸੇ ਕਰਕੇ jogindersinghugraha ਨੇ ਕਿਹਾ ਕਿ ਜਿਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਕਿ ਸਾਡੇ ਤੱਕ ਪਹੁੰਚ ਕੀਤੀ ਗਈ ਸੀ, ਤਾਂ ਕੁਝ ਕਿਸਾਨ ਆਗੂਆਂ ਨੇ ਤਾਂ ਸਪਸ਼ਟ ਕੀਤਾ ਕਿ ਕਿਸ ਤਰ੍ਹਾਂ ਸਰਵਣ ਸਿੰਘ ਪੰਧੇਰ ਹੋਰਾਂ ਨੇ ਕਿਸਾਨ ਜਥੇਬੰਦੀਆਂ ਤੱਕ ਪਹੁੰਚ ਕੀਤੀ ਸੀ, ਤਾਂ jogindersinghugraha ਨੇ ਕਿਹਾ ਕਿ ਅਸੀਂ ਐਸਕੇਐਮ ਤੋਂ ਹਟ ਕੇ ਨਹੀਂ ਚੱਲ ਸਕਦੇ ਤੇ ਇਹਨਾਂ ਆਗੂਆਂ ਨੂੰ ਇਹ ਗੱਲ ਕਹੀ ਸੀ ਕਿ ਤੁਸੀਂ ਵੀ ਐਸਕੇਐਮ ਦੇ ਦਿੱਤੇ ਪ੍ਰੋਗਰਾਮਾਂ ਦੇ ਅਨੁਸਾਰ ਹੀ ਚੱਲੋ, ਪਰੰਤੂ ਕਿਤੇ ਨਾ ਕਿਤੇ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਹੋਰਾਂ ਨੇ ਵੱਖਰੇ ਚੱਲਣ ਦਾ ਫੈਸਲਾ ਕੀਤਾ। ਇਸ ਕਰਕੇ ਉਹਨਾਂ ਨੂੰ ਹੁਣ ਬਾਹਰੋਂ ਹਮਾਇਤ ਦਿੱਤੀ ਜਾ ਰਹੀ ਹੈ। ਜੋ ਐਸਕੇਐਮ ਕਰ ਸਕਦਾ ਹੈ ਉਹ ਐਸਕੇਐਮ ਕਰ ਰਿਹਾ ਹੈ, ਚਾਹੇ ਟਰੈਕਟਰ ਮਾਰਚ ਹੈ, ਚਾਹੇ ਦੇਸ਼ ਦੇ ਵਿੱਚ ਬੰਦ ਦੀ ਕਾਲ ਸੀ ਜਾਂ ਹੋਰ ਵੀ ਜਿਹੜੇ ਪ੍ਰੋਗਰਾਮ ਜਿਹੜੇ ਮਹਾ ਪੰਚਾਇਤ ਕਰਕੇ ਦਿੱਤੇ ਗਏ ਹੈ, ਉਹ ਵੀ ਕਿਤੇ ਨਾ ਕਿਤੇ ਇਸੇ ਕਰਕੇ ਦਿੱਤੇ ਗਏ ਹੈ ਕਿ ਸਾਡੀਆਂ ਵੀ ਮੰਗਾਂ ਉਹੀ ਨੇ, ਸਾਨੂੰ ਵੀ ਐਮਐਸਪੀ ਦੇ ਉੱਤੇ ਕਾਨੂੰਨ ਬਣਿਆ ਚਾਹੀਦਾ ਹੈ। ਤਾਂ ਸਰਕਾਰਾਂ ਦੇ ਉੱਤੇ ਵੱਡਾ ਪ੍ਰਭਾਵ ਤਾਂ ਏਕੇ ਦੇ ਨਾਲ ਹੀ ਪਾਇਆ ਜਾ ਸਕਦਾ ਹੈ, ਪਰੰਤੂ ਜਿਸ ਤਰ੍ਹਾਂ ਘਰ ਦੀ ਘਰੇਲੂ ਲੜਾਈ ਨੂੰ ਬਾਹਰ ਰੱਖਿਆ ਜਾ ਰਿਹਾ ਜਾਂ ਸਵਾਲ ਖੜੇ ਕੀਤੇ ਜਾ ਰਹੇ ਹੈ, ਉਸ ਦੇ ਨਾਲ ਸ਼ਕਤੀ ਵੀ ਕਮਜ਼ੋਰ ਹੁੰਦੀ ਹੈ, ਸੰਘਰਸ਼ ਵੀ ਕਿਤੇ ਨਾ ਕਿਤੇ ਤਾਰੋਪੀਣ ਹੋ ਜਾਂਦੇ ਆ। ਹੁਣ ਵੇਖਣਾ ਹੋਏਗਾ ਕਿ ਸ਼ੁਭਕਰਨ ਸਿੰਘ ਦੇ ਮਸਲੇ ਦੇ ਉੱਤੇ ਡੱਲੇਵਾਲ ਤੇ sarwansinghpander ਹੋਰੀ ਕਿਸ ਤਰ੍ਹਾਂ ਦਾ ਫੈਸਲਾ ਕਰਦੇ ਆ, ਕਿਉਂਕਿ ਇੱਕ ਸੌ ਸੱਤਰ ਘੰਟਿਆਂ ਤੋਂ ਵੱਧ ਹੋ ਗਏ ਕਿ ਸ਼ੁਭਕਰਨ ਸਿੰਘ ਦੇ ਮਸਲੇ ਦੇ ਉੱਤੇ ਨਾ ਤਾਂ ਪੰਜਾਬ ਸਰਕਾਰ ਟਸ ਤੋਂ ਮਸ ਹੋ ਰਹੀ ਹੈ ਤੇ ਨਾ ਹੀ ਪੰਜਾਬ ਪੁਲਿਸ ਵਾਲੇ ਪੱਖ ਤੋਂ ਕੁਝ ਅਜਿਹੀ ਹਲਚਲ ਦਿਖਾਈ ਦਿੱਤੀ ਹੈ ਜਿਹਦੇ ਨਾਲ ਕਿਤੇ ਨਾ ਕਿਤੇ ਕਿਸਾਨ ਆਗੂਆਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਵੀ ਉੱਥੇ ਹੀ ਲਟਕੀਆਂ ਨਜ਼ਰ ਆ ਰਹੀਆਂ, ਜਿੱਥੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਸ਼ੁਭਕਰਨ ਸਿੰਘ ਦੇ ਮਸਲੇ ਦੇ ਉੱਤੇ ਪਰਚਾ ਦਿੱਤਾ ਜਾਣਾ ਚਾਹੀਦਾ। ਹੁਣ sarwansinghpander ਤੇ ਡੱਲੇਵਾਲ ਹੋਰੀ ਕਰਨਗੇ ਕੀ? ਕੀ ਉਹ ਹੁਣ ਸਾਰਾ ਪ੍ਰੋਗਰਾਮ ਦਿੱਲੀ ਜਾਣ ਦਾ ਦੇਣਗੇ ਜਾਂ ਕੋਈ ਸ਼ੁਭਕਰਨ ਸਿੰਘ ਦੇ ਮਸਲੇ ਤੇ ਵੱਡਾ ਫੈਸਲਾ ਕਰਨਗੇ? ਤਾਂ ਹੁਣ ਵੇਖਣਾ ਹੋਏਗਾ ਕਿ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਜਥੇਬੰਦੀਆਂ ਦੀ ਕਿਸ ਤਰ੍ਹਾਂ ਦੀ ਤਿਆਰੀ ਹੋ ਸਕਦੀ ਹੈ। ਤਾਂ ਬਹੁਤ ਸਾਰੇ ਘਟਨਾਕ੍ਰਮ ਕਿਸਾਨ ਆਗੂਆਂ ਦੇ ਨਾਲ ਨਾਲ ਵਿਖਾਈ ਦੇ ਰਿਹਾ ਹੈ। ਤਾਂ ਇਸ ਦੇ ਨਾਲ ਹੀ ਹਿਮਾਚਲ ਸਰਕਾਰ ਦੀ ਗੱਲ ਜ਼ਰੂਰ ਕਰਾਂਗੇ, ਕਿਉਂਕਿ ਹਿਮਾਚਲ ਸਰਕਾਰ ਦੇ ਵਿੱਚ ਜਿਸ ਤਰ੍ਹਾਂ ਨਾਰਾਜ਼ਗੀ ਦਿਖਾਈ ਦਿੱਤੀ ਹੈ Sukhu ਸਰਕਾਰ ਦੇ ਪ੍ਰਤੀ ਜਾਂ ਹਿਮਾਚਲ ਦੇ ਮੁੱਖ ਮੰਤਰੀ ਦੇ ਪ੍ਰਤੀ, ਤਾਂ ਕਾਂਗਰਸ ਦੇ ਵਿੱਚ ਹੁੰਦੀ ਟੁੱਟ ਭੱਜ ਨੂੰ ਵੇਖ ਕੇ ਭਾਜਪਾ ਨੇ ਵੀ ਮੌਕਾ ਪ੍ਰਸਤੀ ਦੀ ਰਾਜਨੀਤੀ ਨੂੰ ਅੱਗੇ ਤੋਰਿਆ। ਤਾਂ ਫਿਰ ਜਿਹੜਾ ਘਟਨਾਕ੍ਰਮ ਹਿਮਾਚਲ ਦੇ ਵਿੱਚ ਦਿਖਾਈ ਦਿੱਤਾ ਹੈ, ਚਾਹੇ ਰਾਜ ਸਭਾ ਦੀ ਚੋਣ ਸੀ ਜਾਂ ਹੁਣ ਸਰਕਾਰ ਜਿਹੜੀ ਹਿਮਾਚਲ ਦੇ ਵਿੱਚ ਡਿੱਗੂ-ਡਿੱਗੂ ਕਰ ਰਹੀ ਸੀ ਉਸ ਨੂੰ ਬਚਾਉਣ ਦਾ ਘਟਨਾਕ੍ਰਮ ਸੀ, ਤਾਂ ਵੱਡੇ ਦੋਸ਼ ਭਾਜਪਾ ਦੇ ਉੱਤੇ ਜਿਹੜੇ ਮੁੱਖ ਮੰਤਰੀ Sukhu ਨੇ ਉਹ ਲਗਾਉਂਦੇ ਨਜ਼ਰ ਆਏ ਹੈ ਕਿ ਬਹੁਤ ਪਹਿਲਾਂ ਤੋਂ ਹੀ ਸਾਰੀ ਸਥਿਤੀ ਬਾਰੇ ਉਹ ਜਾਣਦੇ ਸਨ ਕਿ ਕਿਸ ਤਰ੍ਹਾਂ ਹਿਮਾਚਲ ਦੇ ਵਿੱਚ ਉਹਨਾਂ ਦੀ ਸਰਕਾਰ ਨੂੰ ਡੇਗਣ ਲਈ ਭਾਜਪਾ ਅੰਦਰੋਂ ਅੰਦਰੀ ਸਾਜ਼ਿਸ਼ਾਂ ਬਣਾ ਰਹੀ ਹੈ। ਤਾਂ ਸਵੇਰ ਤੋਂ ਕੁਝ ਕਾਂਗਰਸ ਦੇ ਕੈਬਨਿਟ ਮੰਤਰੀਆਂ ਨੇ ਅਸਤੀਫੇ ਤੱਕ ਦਿੱਤੇ, ਤਾਂ ਦਿੱਲੀ ਹਾਈ ਕਮਾਂਡ ਤੱਕ ਗੱਲ ਪਹੁੰਚਦੀ ਹੈ। ਜਦੋਂ ਸਰਕਾਰ ਡਿੱਗੂ ਡਿੱਗੂ ਕਰ ਰਹੀ ਸੀ ਤਾਂ ਅਸਤੀਫੇ ਦੀ ਗੱਲ ਵੀ ਦਿਖਾਈ ਦਿੱਤੀ ਕਿ ਹਿਮਾਚਲ ਸਰਕਾਰ ਦੇ ਮੁੱਖ ਮੰਤਰੀ ਸੁਖਵਿੰਦਰ Sukhu ਜਿਹੜੇ ਹੈ ਉਹ ਅਸਤੀਫਾ ਦੇ ਚੁੱਕੇ ਹੈ। ਫਿਰ ਕਾਂਗਰਸ ਹਾਈ ਕਮਾਂਡ ਨੂੰ ਅਬਜ਼ਰਵਰ ਤੈਨਾਤ ਕਰਨੇ ਪੈਂਦੇ ਆ ਤਾਂ ਕਿ ਸਾਰੇ ਘਟਨਾਕ੍ਰਮ ਬਾਰੇ, ਸਾਰੀ ਸਥਿਤੀ ਬਾਰੇ ਜਿਹੜੀ ਹੈ ਉਹ ਜਾਣਕਾਰੀ ਹਾਈ ਕਮਾਂਡ ਤੱਕ ਪਹੁੰਚ ਸਕੇ। ਪਰੰਤੂ ਇਸ ਗੱਲ ਦੀਆਂ ਬਹੁਤ ਵੱਡੀਆਂ ਕੋਸ਼ਿਸ਼ਾਂ ਭਾਜਪਾ ਕਰ ਰਹੀ ਸੀ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦੇ ਜਿਹੜੇ ਕਾਂਗਰਸ ਦੇ ਮੰਤਰੀ ਨੇ ਉਹਨਾਂ ਨੂੰ ਤੋੜ ਕੇ ਆਪਣੇ ਦੇ ਵਿੱਚ ਰਲੇਵਾਂ ਕੀਤਾ ਜਾਵੇ। ਪੱਚੀ ਦੇ ਕਰੀਬ ਜਿਹੜਾ ਉਹਨਾਂ ਦੇ ਕੋਲੇ ਬਹੁਮਤ ਹੈ, ਉਸ ਬਹੁਮਤ ਨੂੰ ਅੱਗੇ ਕਿਵੇਂ ਵਧਾਇਆ ਜਾਵੇ। ਤਾਂ ਬਹੁਤ ਸਾਰੀਆਂ ਚਾਲਾਂ ਭਾਜਪਾ ਵੱਲੋਂ ਖੇਡੀਆਂ ਜਾ ਰਹੀਆਂ ਸੀ। ਤਾਂ ਵੱਡੀਆਂ ਕੋਸ਼ਿਸ਼ਾਂ ਭਾਵੇਂ ਅਜੇ ਸਿਰੇ ਚੜ੍ਹਦੀਆਂ ਵਿਖਾਈ ਨਹੀਂ ਦਿੱਤੀਆਂ, ਕਿਉਂਕਿ ਕਾਂਗਰਸ ਨੇ ਵੀ ਇਸ ਗੱਲ ਦਾ ਭਾਂਪ ਲਿਆ ਸੀ ਕਿ ਕਿਸ ਤਰ੍ਹਾਂ ਭਾਜਪਾ ਵੱਲੋਂ ਚੋਪਰ ਖੜ੍ਹਾ ਕਰ ਦਿੱਤਾ ਗਿਆ ਹੈ, ਕਿਸ ਤਰ੍ਹਾਂ ਵਿਧਾਇਕਾਂ ਦੀ ਖਰੀਦੋ ਫਰੋਖਤ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਦੇ ਨਾਲ ਹਿਮਾਚਲ ਸਰਕਾਰ ਕਿਸੇ ਸਮੇਂ ਵੀ ਡਿੱਗ ਸਕਦੀ ਸੀ। ਤਾਂ ਹੁਣ ਕਾਂਗਰਸ ਹਾਈ ਕਮਾਂਡ ਕਦੇ ਵੀ ਉਹਨਾਂ ਨਾਰਾਜ਼ਗੀਆਂ ਨੂੰ ਦੂਰ ਨਹੀਂ ਕਰ ਸਕੀ ਜਿਨ੍ਹਾਂ ਨਾਰਾਜ਼ਗੀਆਂ ਦੇ ਕਾਰਨ ਕਾਂਗਰਸ ਨੂੰ ਹਮੇਸ਼ਾ ਦੇਸ਼ ਪੱਧਰ ਦੇ ਉੱਤੇ ਵੱਡਾ ਨੁਕਸਾਨ ਹੋਇਆ ਹੈ। ਚਾਹੇ ਪੰਜਾਬ ਦੇ ਵਿੱਚ ਕਾਂਗਰਸ ਹੈ, ਚਾਹੇ ਹਿਮਾਚਲ ਦੇ ਵਿੱਚ ਹੈ, ਚਾਹੇ ਕਰਨਾਟਕ ਦੇ ਵਿੱਚ ਹੈ, ਚਾਹੇ ਕਿਤੇ ਵੀ ਹੈ, ਜਿੱਥੇ ਵੀ ਕਾਂਗਰਸ ਪਾਰਟੀ ਸਰਕਾਰ ਬਣਾਉਣ ਦੀ ਗੱਲ ਕਰਦੀ ਹੈ, ਸਰਕਾਰ ਬਣਾਉਣਾ ਚਾਹੁੰਦੀ ਹੈ, ਤਾਂ ਇਸੇ ਕਰਕੇ ਉਹਨਾਂ ਨੂੰ ਗੱਠਜੋੜ ਵੀ ਕਰਨੇ ਪੈ ਰਹੇ ਆ। ਇਸੇ ਕਰਕੇ ਕਿਤੇ ਨਾ ਕਿਤੇ ਜਿਹੜੀਆਂ ਕਾਂਗਰਸ ਦੇ ਅੰਦਰ ਪਈਆਂ ਨਾਰਾਜ਼ਗੀਆਂ ਨੇ ਉਹ ਖਤਮ ਨਹੀਂ ਕੀਤੀਆਂ ਜਾ ਰਹੀਆਂ। ਜਿਹੜੇ ਵਫਾਦਾਰੀ ਕਾਂਗਰਸ ਪਾਰਟੀ ਨਾਲ ਕਰਦੇ ਨੇ ਉਹਨਾਂ ਵਫਾਦਾਰੀਆਂ ਦਾ ਮੁੱਲ ਨਹੀਂ ਪਾਇਆ ਜਾ ਰਿਹਾ। ਜਿਹੜੇ ਲੋਕ ਹਮੇਸ਼ਾ ਕਾਂਗਰਸ ਨੂੰ ਦਗਾ ਦਿੰਦੇ ਆ, ਧੋਖਾ ਦਿੰਦੇ ਆ, ਤਾਂ ਉਸ ਕਾਰਨ ਕਾਂਗਰਸ ਨੂੰ ਵੱਡਾ ਨੁਕਸਾਨ ਹੁੰਦਾ ਹੈ ਤੇ ਭਾਜਪਾ ਉਸ ਦੇ ਵਿੱਚ ਕਿਤੇ ਨਾ ਕਿਤੇ ਸਫਲ ਹੁੰਦੀ ਦਿਖਾਈ ਦੇ ਰਹੀ ਹੈ। ਤਾਂ ਹੁਣ ਵੇਖਣਾ ਹੋਏਗਾ ਕਿ ਹਿਮਾਚਲ ਸਰਕਾਰ ਦੇ ਵਿੱਚ ਕੀ ਹੁਣ ਮੁੱਖ ਮੰਤਰੀ ਦਾ ਚਿਹਰਾ ਬਦਲੇਗਾ। ਜਿਸ ਤਰ੍ਹਾਂ ਸੁਖਵਿੰਦਰ Sukhu ਦੇ ਪ੍ਰਤੀ ਜਿਹੜੀ ਨਾਰਾਜ਼ਗੀ ਕਾਂਗਰਸੀ ਵਿਧਾਇਕਾਂ ਨੇ ਜ਼ਾਹਰ ਕੀਤੀ ਹੈ, ਉਹ ਗੱਲ ਵੀ ਹਾਈ ਕਮਾਂਡ ਤੱਕ ਪੁੱਜੀ ਹੈ ਤੇ ਕਾਂਗਰਸ ਦੇ ਸੀਨੀਅਰ ਨੇਤਾ ਜੈਰਾਮ ਰਮੇਸ਼ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਹੈ ਕਿ ਜਲਦੀ ਹੀ ਇਸ ਮਸਲੇ ਦਾ ਹੱਲ ਕੱਢ ਲਿਆ ਜਾਏਗਾ। ਅਬਜ਼ਰਵਰ ਤੈਨਾਤ ਕਰ ਦਿੱਤੇ ਗਏ ਹੈ। ਜਿਸ ਤਰ੍ਹਾਂ ਅਬਜ਼ਰਵਰ ਪੂਰੀ ਰਿਪੋਰਟ ਹਾਈ ਕਮਾਂਡ ਤੱਕ ਪਹੁੰਚਣਗੇ, ਉਸ ਤਰੀਕੇ ਨਾਲ ਹੀ ਸਥਿਤੀ ਨੂੰ ਅੱਗੇ ਲਿਜਾਇਆ ਜਾਏਗਾ। ਤਾਂ ਫਿਲਹਾਲ ਹਿਮਾਚਲ ਸਰਕਾਰ ਦਾ ਜਿਹੜਾ ਘਟਨਾਕ੍ਰਮ ਹੈ ਉਸ ਨੂੰ ਜੇ ਦੇਖੀਏ ਤਾਂ ਕਿਤੇ ਨਾ ਕਿਤੇ ਸਵਾਲ ਇਸ ਗੱਲ ਦੇ ਵੀ ਉੱਭਰ ਰਿਹਾ ਹੈ ਕਿ ਅਸਲੀ ਪੋਲਿਟਿਕਸ ਤਾਂ ਭਾਜਪਾ ਹੀ ਕਰਦੀ ਹੈ, ਅਸਲੀ ਰਾਜਨੀਤੀ ਤਾਂ ਭਾਜਪਾ ਕਰਦੀ ਵਿਖਾਈ ਦਿੰਦੀ ਹੈ ਤੇ ਜੋੜ ਤੋੜ ਦੀ ਸਿਆਸਤ ਦੇ ਨਾਲ ਭਾਜਪਾ ਨੂੰ ਵਧਣਾ ਆਉਂਦਾ ਹੈ। ਇਸੇ ਕਰਕੇ ਭਾਜਪਾ ਕੇਂਦਰ 'ਚ ਰਾਜ ਕਰ ਰਹੀ ਹੈ, ਸੂਬਿਆਂ 'ਚ ਰਾਜ ਕਰ ਰਹੀ ਹੈ ਤੇ ਵੱਖ-ਵੱਖ ਥਾਵਾਂ ਦੇ ਉੱਤੇ ਸੱਤਾ ਵਿੱਚ ਦਿਖਾਈ ਦਿੰਦੀ ਹੈ। ਤਾਂ ਕਾਂਗਰਸ ਦੇ ਪਛੜਨ ਦੇ ਕੀ ਕਾਰਨ ਨੇ? ਕਾਂਗਰਸ ਕੀ ਅੰਦਰ ਪਈਆਂ ਨਾਰਾਜ਼ਗੀਆਂ ਨੂੰ ਦੂਰ ਕਰੇਗੀ, ਕੀ ਵਫਾਦਾਰਾਂ ਨੂੰ ਪਹਿਚਾਣੇਗੀ? ਇਸੇ ਤਰ੍ਹਾਂ ਹੀ ਨਵਜੋਤ ਸਿੰਘ ਸਿੱਧੂ ਜਿਹੜੇ ਅਕਸਰ ਹੀ ਪੰਜਾਬ ਦੀ ਸਿਆਸਤ ਦੇ ਵਿੱਚ ਵੱਡੇ ਸਵਾਲ ਖੜ੍ਹੇ ਕਰਦੇ ਆ, ਤਾਂ ਨਵਜੋਤ ਸਿੰਘ ਸਿੱਧੂ ਦੀਆਂ ਜਿਸ ਤਰ੍ਹਾਂ ਦੀਆਂ ਚਰਚਾਵਾਂ ਭਾਜਪਾ ਦੇ ਨਾਲ ਜੋੜੀਆਂ ਜਾ ਰਹੀਆਂ ਸੀ, ਜਿਸ ਤਰ੍ਹਾਂ ਦੀਆਂ ਗੱਲਾਂ ਬਣ ਰਹੀਆਂ ਸੀ, ਅਖਬਾਰਾਂ ਵਿੱਚ ਛਪ ਰਹੀਆਂ ਸੀ, ਤਾਂ ਕਿਤੇ ਨਾ ਕਿਤੇ ਹੁਣ ਨਵਜੋਤ ਸਿੰਘ ਸਿੱਧੂ ਨੇ ਵੀ ਕਾਂਗਰਸ ਹਾਈ ਕਮਾਂਡ ਤੱਕ, ਪ੍ਰਿਯੰਕਾ ਗਾਂਧੀ ਤੱਕ ਪਹੁੰਚ ਕਰਕੇ ਆਪਣੀ ਸਫਾਈ ਰੱਖੀ ਹੈ ਕਿ ਉਹ ਕਿਤੇ ਵੀ ਨਹੀਂ ਜਾ ਰਹੇ, ਕਾਂਗਰਸ ਦੇ ਵਿੱਚ ਰਹਿ ਕੇ ਹੀ ਕਾਂਗਰਸ ਦਾ ਸਾਥ ਦੇਣਗੇ। ਹੁਣ ਜਦੋਂ ਹਿਮਾਚਲ ਪ੍ਰਦੇਸ਼ ਦੇ ਵਿੱਚ ਹਿਮਾਚਲ ਸਰਕਾਰ ਦਾ ਘਟਨਾਕ੍ਰਮ ਦਿਖਾਈ ਦਿੱਤਾ ਹੈ ਤੇ ਨਵਜੋਤ ਸਿੰਘ ਸਿੱਧੂ ਨੇ ਇੱਕ ਟਵੀਟ ਕੀਤਾ ਹੈ ਕਿ ਜਿਹੜੇ ਕਾਂਗਰਸ ਪਾਰਟੀ ਦੇ ਵਿੱਚ ਰਹਿ ਕੇ ਵੱਡੇ ਅਹੁਦੇ ਹਾਸਲ ਕਰਦੇ ਹੈ, ਵਫਾਦਾਰੀਆਂ ਨਹੀਂ ਕਰਦੇ, ਜੈ ਚੰਦਾਂ ਵਾਲੀ ਭੂਮਿਕਾ ਨਿਭਾਉਂਦੇ ਹੈ, ਤਾਂ ਉਹਨਾਂ ਨੂੰ ਦੰਡ ਲੱਗਣਾ ਚਾਹੀਦਾ ਹੈ, ਇੱਥੋਂ ਤੱਕ ਕਿ ਬਾਹਰ ਦਾ ਰਸਤਾ ਵੀ ਵਿਖਾਉਣਾ ਚਾਹੀਦਾ ਹੈ। ਤਾਂ ਪੰਜਾਬ ਦੀ ਸਿਆਸਤ ਵਿੱਚ ਵੀ ਅਜਿਹਾ ਕੁਝ ਹੀ ਹੋ ਰਿਹਾ ਸੀ ਕਿ ਜਦੋਂ ਨਵਜੋਤ ਸਿੰਘ ਸਿੱਧੂ ਵੱਖਰੇ ਤੌਰ ਤੇ ਰਾਗ ਅਲਾਪਦੇ ਸੀ ਤਾਂ ਕਿਤੇ ਨਾ ਕਿਤੇ ਕਾਂਗਰਸ ਦੇ ਸੀਨੀਅਰ ਨੇਤਾ ਚਾਹੇ ਲੁਕਵੇਂ ਢੰਗ ਨਾਲ ਜਾਂ ਖੁੱਲ੍ਹੇਆਮ ਕਈ ਵਾਰ ਪ੍ਰਤਾਪ ਸਿੰਘ ਬਾਜਵਾ ਇਹ ਗੱਲ ਕਹਿ ਚੁੱਕਿਆ ਹੈ ਕਿ ਪੰਜਾਬ ਦੇ ਵਿੱਚ ਕਾਂਗਰਸ ਦੀ ਖੇਡ ਨੂੰ ਜੇ ਕੋਈ ਵਿਗਾੜ ਰਿਹਾ ਹੈ ਤਾਂ ਨਵਜੋਤ ਸਿੰਘ ਸਿੱਧੂ ਵਿਗਾੜਦੇ ਹੈ। ਤਾਂ ਜਦੋਂ ਅੱਜ ਹਿਮਾਚਲ ਸਰਕਾਰ ਦੇ ਘਟਨਾਕ੍ਰਮ ਨੂੰ ਦੇਖ ਕੇ ਨਵਜੋਤ ਸਿੰਘ ਸਿੱਧੂ ਨੇ ਇਹ ਗੱਲ ਕਹੀ ਹੈ ਕਿ ਵਫਾਦਾਰੀਆਂ ਦਾ ਮੁੱਲ ਪੈਣਾ ਚਾਹੀਦਾ ਹੈ ਤੇ ਜਿਹੜੇ ਵਿਅਕਤੀ ਜੈ ਚੰਦਾ ਦੀ ਭੂਮਿਕਾ ਨਿਭਾ ਕੇ ਕਾਂਗਰਸ ਪਾਰਟੀ ਦਾ ਨੁਕਸਾਨ ਕਰਨਾ ਚਾਹੁੰਦੇ ਹੈ, ਉਹਨਾਂ ਨੂੰ ਦੰਡ ਲੱਗਣਾ ਚਾਹੀਦਾ। ਤਾਂ ਵੇਖਣਾ ਹੋਏਗਾ ਕਿ ਜਿਸ ਤਰ੍ਹਾਂ ਬਹੁਤ ਸਾਰੀਆਂ ਚਰਚਾਵਾਂ ਇਸ ਗੱਲ ਦੇ ਉੱਤੇ ਉੱਭਰਦੀਆਂ ਨੇ ਕਿ ਲੋਟਸ ਦੇ ਤਹਿਤ ਭਾਜਪਾ ਖੇਡ ਖੇਡਦੀ ਹੈ, ਤਾਂ ਇੰਡੀਆਨਾ ਦੇ ਗੱਠਜੋੜ ਨੂੰ ਵੀ ਨਾਲੋਂ ਨਾਲ ਸੱਟ ਵੱਜਦੀ ਜਾ ਰਹੀ ਹੈ। ਤਾਂ ਹੁਣ ਵੇਖਣਾ ਹੋਏਗਾ ਕਿ ਹਿਮਾਚਲ ਸਰਕਾਰ ਦੇ ਘਟਨਾਕ੍ਰਮ ਦੇ ਵਿੱਚ ਅਬਜ਼ਰਵਰ ਹਾਈ ਕਮਾਂਡ ਤੱਕ ਕਿਸ ਤਰ੍ਹਾਂ ਦੀ ਰਿਪੋਰਟ ਕਰਦੇ ਆ। ਕਾਂਗਰਸ ਜਿਹੜੀ ਅੰਦਰੋਂ ਫੁੱਟ ਦਾ ਸ਼ਿਕਾਰ ਹੋ ਚੁੱਕੀ ਹੈ, ਖਾਨਾ ਜੰਗੀ ਦਾ ਸ਼ਿਕਾਰ ਹੋ ਚੁੱਕੀ ਹੈ, ਤਾਂ ਜਿੰਨੀ ਕੁ ਕਾਂਗਰਸ ਬਚੀ ਹੈ ਉਸ ਨੂੰ ਕਿਵੇਂ ਬਚਾ ਕੇ ਰੱਖੇਗੀ ਕਾਂਗਰਸ ਹਾਈ ਕਮਾਂਡ? ਤੇ ਵੇਖਣਾ ਹੋਏਗਾ ਕਿ ਭਾਜਪਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਸ ਤਰ੍ਹਾਂ ਦੇ ਦਾਅ ਵਿੱਚ ਖੇਡਦੀ ਨਜ਼ਰ ਆਉਂਦੀ ਹੈ।